ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਵਾ, ਇੱਥੇ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚੁਆਈ ਕਰਾ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਅੱਜ ਤੇ ਖੁਰਲੀ ਵੇਲੀ ਕਰਤੀ ਜੀ ਆਉਂਦਿਆਂ ਨੂੰ।
ਆਹ ਮਾਲ ਲਿਆ ਸੀ ਮੱਝਾਂ ਦੇ ਵਿੱਚੋਂ ਕਿ ਬੰਦੇ ਨੇ ਇਕੱਠੀਆਂ ਲੈ ਲਈਆਂ।
ਠੀਕ ਆ।
ਹਾਂਜੀ, ਕੋਈ ਲੈ ਗਏ, ਕੋਈ ਖੜਨ ਵਾਲੀਆਂ।
ਕਿੰਨੀਆਂ ਅੱਜ ਵਾਲੀਆਂ ਚ ਪੰਜ ਮੱਝਾਂ ਲੈ ਲਈਆਂ ਉਹਨਾਂ ਨੇ?
ਆਹ ਪੰਜ ਛੇ ਮਹੀਆਂ ਛੇ ਮਹੀਆਂ ਉਹਨਾਂ ਲਈਆਂ, ਦੋ ਤਿੰਨ ਹੋਰ ਕਿਸੇ ਨੇ ਲੈ ਲਈਆਂ।
ਮਤਲਬ ਅੱਠ ਨੌ ਮੱਝਾਂ ਹੋਣ ਤੋਂ ਪਹਿਲਾਂ ਜਿਹੜੀਆਂ।
ਅੱਠ ਨੌ ਮਹੀਆਂ ਦੇ ਛੱਡੀਆਂ। ਹਾਂਜੀ,
ਠੀਕ ਆ, ਤੇ ਹੁਣ ਜਿਹੜਾ ਮੱਝਾਂ ਦੋ ਹੀ ਰਹਿ ਗਈਆਂ ਬਸ।
ਦੋ ਹੀ ਮੱਝਾਂ ਇੱਕ ਵੈੜ ਸੂਈ ਬਸ।
ਠੀਕ ਹੈ ਜੀ, ਤੇ ਚਲੋ ਫਿਰ ਨਾਮ ਦੱਸ ਦਿਓ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਤੇ ਹੁਣ ਫਿਰ ਇਹਨਾਂ ਦੇ ਵੀ ਨਿੱਕੇ ਨਿੱਕੇ ਰੇਟ ਕਰਕੇ ਤੇ
ਤੋਕੜਾਂ ਵਾਲੇ ਭਾਅ ਸੱਜਰਾ ਮਈਆਂ ਮਗਰ ਕੱਟੀ ਆ, ਤੋਕੜਾਂ ਵਾਲੇ ਭਾਅ ਦੇ ਛੜਾਂਗੇ।
ਵੇਲ ਕਰੋ ਇੱਕ ਵਾਰੀ ਸਾਰਾ ਅੱਜ।
ਵੇਲ ਕਰ ਦੇਣਾ, ਦੇ ਦੇਣੀਆਂ।
ਠੀਕ ਹੈ ਜੀ,
ਹਾਂਜੀ, ਮਈਆਂ ਵੀ ਵੱਡੀਆਂ ਆ। ਇਹ ਦੂਜੇ ਸੂਈ ਝੋਟੀ ਸੂਈ ਜੇ, ਹਫ਼ਤੇ ਦੀ ਸੂਈ ਜੇ, ਮਗਰ ਕੱਟੀ ਜੇ, ਅੱਠ ਕਿਲੋ ਦੁੱਧ ਹੈ ਵੀਰ ਜੀ।
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਕਰਨੀ।
ਆਹ ਕੱਟੀ ਜੇ ਮਗਰ।
ਥੋੜਾ ਡਰਦੀ ਆ ਸਾਡੇ ਕੋਲੋਂ, ਬਾਕੀ ਇਹ ਆ ਵੀ ਇਹ ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ, ਬਾਕੀ ਥੋੜੀ ਨਿੱਗਰ ਹਵਾਨੇ ਦੀ ਆ। ਅਜੇ ਚਲੋ ਟਾਈਮ ਹੀ ਦੁਪਹਿਰ ਦਾ ਵਾ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਦੂਜਾ ਸੂਆ ਸੂਈ, ਚਵਾਈ ਇੱਕ ਨੰਬਰ ਹੈ ਵੀਰ ਜੀ।
ਅੱਛਾ,
ਮਗਰ ਉਹ ਕੱਟੀ ਜੇ, ਹਫ਼ਤੇ ਦੀ ਸੂਈ ਹੋਊਗੀ, ਤਾਜੀ ਕੱਟੀ ਜੇ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਅੱਠ ਕਿਲੋ,
ਤੇ ਥਣ ਥਣ ਬਰੋਬਰ ਸਾਰੇ?
ਥਣ ਬਿਲਕੁਲ ਬਰੋਬਰ, ਸੱਤ ਕਿਲੋ ਦੀ ਇੱਟ ਵਰਗੀ ਗਰੰਟੀ ਦੇਵਾਂਗੇ।
ਠੀਕ ਆ, ਉੱਨੀ ਇੱਕੀ ਉਹ ਬਾਈ ਜੀ ਰੱਖਦੀ ਆ।
ਉਹਦਾ ਮਾੜੀ ਜਿਹੀ ਕਿਤੇ ਡੋਕਾ ਡਾਕਾ ਸਵੇਰੇ ਰਹਿ ਗਿਆ, ਕੋਈ ਬਾਈ ਨਹੀਂ ਹੈਗੀ।
ਠੀਕ ਆ, ਉਤਰਾ ਥਣ ਬਰੋਬਰ ਆ।
ਬਰੋਬਰ ਹੋਊ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਚਵਾ ਇੱਕ ਨੰਬਰ ਹੋਊਗਾ।
ਤੇ ਹੁਣ ਜਿਹੜਾ ਅੱਠ ਲੀਟਰ ਘਰੋਂ ਚਵਾ ਦੋਗੇ, ਤੇ ਇਹਦਾ ਮੁੱਲ?
ਹਾਂਜੀ, ਮੁੱਲ ਦਾ ਪਚਵੰਜਾ ਹਜ਼ਾਰ।
ਅੱਛਾ, ਤੇ ਵਿੱਚੋਂ ਛੋਟ ਛਾਟ ਕਰ ਦੋ ਜੇ ਅੱਜ ਅੱਜ ਬਸ।
ਹਾਂਜੀ, ਦੱਸੋ ਕਿ ਨਹੀਂ ਕਰਦੀ? ਪੰਜਾਹ ਹਜ਼ਾਰ ਦੀ ਮਹੀਂ ਦੇ ਦਾਂਗੇ।
ਅੱਛਾ, ਪੰਜਾਹ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਚਲੋ ਬਾਕੀ ਮੌਕੇ ਤੇ ਥੋੜੀ ਬਹੁਤੀ ਛੋਟ ਹੋਰ ਕਰ ਦੋਗੇ।
ਵੱਡੀ ਮਹੀਂ ਚਾਲੀ ਹਜ਼ਾਰ ਦੀ ਤਾਂ ਫੰਡਰ ਹੀ ਆ, ਸੱਜਰ ਮਹੀਂ ਆ, ਸਾਰਾ ਸਿਆਲ ਜਿੰਨਾ ਮਰਜ਼ੀ ਦੁੱਧ ਚੋਵੇ।
ਅੱਜ ਇਹ ਆ ਵੀ ਚਲੋ ਮਾਲ ਆਉਣ ਤੋਂ ਪਹਿਲਾਂ ਵੇਖ ਗਿਆ ਵਾ, ਤੇ ਹੁਣ ਇਹ ਵੀ ਕਹਿੰਦੇ ਕਿ ਜਿੰਨੇ ਦੀਆਂ ਪੂਰੇ ਪਾਰੇ ਹੁੰਦੇ ਆ ਤੇ ਇੱਕ ਵਾਰੀ ਰਕਮ ਸਿੱਧੀ ਹੋ ਜਾਊਗੀ।
ਮੈਂ ਤਾਂ ਬੜੀ ਵੀਡੀਓ ਬਣਾਉਂਦਾ ਨਾ ਹੁਣ।
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਫਿਰ ਤੋਂ। ਤੇ ਹੁਣ ਆ ਜਿਹੜੀ ਆ,
ਇਹ ਪਹਿਲਾਂ ਕੱਟੀ ਸੂਈ ਜੇ, ਉਧਰੋਂ ਬੰਦੇ ਲਿਆਏ ਜੇ, ਦੰਦਾਂ ਦੀ ਝੋਟੀ ਆ, ਅੱਠ ਕਿਲੋ ਦੁੱਧ ਆ, ਸੱਤ ਕਿਲੋ ਦੀ ਗਰੰਟੀ ਦਵਾਂਗੇ।
ਠੀਕ ਹੈ ਜੀ,
ਮਗਰ ਇਹਦੇ ਵੀ ਕੱਟੀ ਜੇ, ਪੰਦਰਾਂ ਕੁ ਦਿਨਾਂ ਦੀ ਸੂਈ ਜੇ।
ਇਹਦੇ ਮਗਰ ਵੀ ਕੱਟੀ ਆ।
ਖੋਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਇਹਦੇ ਕੋਲ ਜਿਹੜਾ ਕਹਿੰਦੇ ਕਿ ਸੱਤ ਕਿੱਲੋ ਦੁੱਧ ਆ।
ਅੱਠ ਕਿਲੋ ਦੁੱਧ ਸੱਤ ਕਿਲੋ ਕਰਕੇ ਦਵਾਂਗੇ, ਚਵਾਪ ਸਮਾ ਇੱਕ ਨੰਬਰ ਹੋਊਗਾ।
ਵੱਡੀ ਝੋਟੀ ਆ, ਸਿੰਘ ਵੇਖੋ ਕਿੱਡਾ ਚੰਗਾ।
ਉਹ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਵਾ, ਛੋਟੇ ਸਿੰਗ ਦੀ ਝੋਟੀ ਆ, ਸਰੀਰੋਂ ਭਾਵੇਂ ਥੋੜੀ ਕੁ ਕਾਰੀ ਆ, ਅਗਲੇ ਸੂਏ ਨੂੰ ਚਲੋ ਚੰਗੀ ਤਿਆਰ ਹੋ ਜਾਊਗੀ।
ਥੱਲੇ ਵੇਖੋ ਕਿੱਡੀ ਸਫਾਈ ਹੈ ਝੋਟੀ ਦੀ।
ਬਾਕੀ ਥਾਣੇ ਦੇ ਵੀ ਇੱਕ ਦੀ ਲਾਗੇ ਤੋਂ ਦੇਖ ਸਕਦੇ ਜੀ। ਇਹਦਾ ਫਿਰ ਮੁੱਲ?
ਇਹ ਵੀ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਵੀ ਪੰਜਾਹ ਦੀ। ਕੀ ਕਰਨੀ ਕੋ ਛੋਟ ਛੱਡ?
ਹਾਂਜੀ, ਦੋ ਛੱਡ ਦਾਂਗੇ ਦਾ ਪੰਜਾਹ ਚੋਂ, ਜੋੜਾ ਕੋ ਇਕੱਠਾ ਲਊਗਾ ਤੇ ਪਚਾਨਵੇਂ ਹਜ਼ਾਰ ਦਾ।
ਅੱਛਾ, ਪਚਾਨਵੇਂ ਹਜ਼ਾਰ ਦਾ ਜੋੜਾ ਹੀ।
ਹਾਂਜੀ,
ਠੀਕ, ਮਤਲਬ ਕਿ ਇਹ ਮੱਝਾਂ ਜਿਹੜੀਆਂ ਵਾ ਸੰਤਾਲੀ ਅਠਤਾਲੀ ਦੇ ਹਿਸਾਬ ਨਾਲ ਜਿਹੜੀਆਂ ਦੇ ਦੇਣੀਆਂ ਵਾ ਕਿ ਬਾਕੀ ਕੋਈ ਫੋਨ ਲਾਊਗਾ ਤਾਂ ਛੋਟ ਛੱਡ ਥੋੜੀ ਬਹੁਤੀ ਮੌਕੇ ਤੇ ਹੋਰ ਹੋ ਜਾਊਗੀ।
ਦੇ ਦੇਣੀ। ਹਾਂਜੀ ਹਾਂਜੀ, ਕਰ ਦਾਂਗੇ। ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਗਾਂ ਜਿਹੜੀ ਇੱਕ
ਇਹਨੂੰ ਇਹ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ, ਨਾੜੂ ਤੋਂ ਬੱਚਾ ਜੇ।
ਆਹ ਬੱਚਾ ਜੀ ਮਗਰ ਤੇ ਆਹ ਨਾੜੂ ਜਿਹੜਾ ਨਾਲ ਜੀ।
ਦਸ ਹਜ਼ਾਰ ਕਿਲੋ ਵੀਰ ਜੀ ਬੋਲਾ ਤਿਆਰ ਹੋ ਜਾਊਗਾ ਨੇੜੇ।
ਕਿੰਨ ਕਿੰਨਾ ਦੁੱਧ ਤਿਆਰ ਹੈ ਮੌਕੇ ਤੇ?
ਦਸ ਹਜ਼ਾਰ ਕਿਲੋ ਬੋਲਾ ਹੀ ਹੋਊਗਾ ਜੀ, ਬੋਲਾ ਬਣ ਗਿਆ।
ਤਿਆਰ ਜਿਹੜਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਤੇ ਉਹਦੀ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਚਵਾਊਗੀ। ਬਾਕੀ ਗਾਂ ਗਰਮੀ 'ਚ ਵੀ ਇਹਨੂੰ ਪਰਵਾਹ ਕੋਈ ਨਹੀਂ ਗਰਮੀ ਦੀ। ਤੇ ਦੁੱਧ ਵੀ ਚਿੱਟਾ ਫੈਣ ਵਾਲਾ।
ਤੋਰੋ ਹਾਂ ਇੱਕ ਵਾਰੀ। ਹੁਣ ਦਸ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਵਾ। ਬਾਕੀ ਇਹ ਵੀ ਥੋੜੀ ਨਿੱਗਰ ਹੋਣੇ ਦੀ ਆ।
ਇਹ ਦੁਪਹਿਰਾ ਟਾਈਮ ਹੈ, ਵਾਹ ਪਰਮਾਤਮਾ ਬਹੁਤ ਕੋਈ ਚੋਗੇ ਤਸੱਲੀ ਕਰਕੇ ਖੜੇ। ਥਣ ਵੇਖੋ ਕਿੱਦਾਂ ਦਾ ਲੱਗਾ ਹੋਇਆ ਇਹਦਾ।
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਤੋਂ। ਤੇ ਉਸ ਤਰ੍ਹਾਂ ਦੁੱਧ ਤਿਆਰ ਹੈ ਇਹਦੇ ਕੋਲ ਹੁਣ ਮੌਕੇ ਤੇ ਦਸ ਲੀਟਰ ਪੂਰਾ।
ਚਵਾ ਕੇ ਦੇਵਾਂਗੇ ਵੀਰ ਜੀ।
ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਮੁੱਲ ਮੰਗਣ ਜੋ ਮਰਜੀ ਪੈਂਤੀ ਹਜ਼ਾਰ ਦੀ ਦੇਵਾਂਗੇ।
ਅੱਛਾ, ਪੈਂਤੀ ਹਜ਼ਾਰ ਦੀ, ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ।
ਹਾਂਜੀ, ਛੋੜ ਹਜ਼ਾਰ ਛੱਡ ਦਾਂਗੇ।
ਅੱਛਾ, ਚੌਂਤੀ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਵੀ ਸਾਰੀਆਂ ਸੂਈਆਂ ਵਾ, ਤੇ ਇੱਥੋਂ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲੇ।
ਹਾਂਜੀ ਹਾਂਜੀ।
ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਗਰੰਟੀ ਤੇ ਪਸ਼ੂ ਖੜੋ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ।
ਹੈਂ?